ਲੈ ਵੀ ਮਿੱਤਰੋ, ਪਹਿਲਾਂ ਤਾਂ ਦੇਖੋ ਆਪਣਾ ਦੇਸੀ ਪੁਦੀਨਾ। ਇਹ ਛੋਟੇ ਪੱਤੇ ਵਾਲਾ ਬਰੀਕ ਜਿਹਾ, ਇੱਕ ਤਾਂ ਹੁੰਦਾ ਚੌੜੇ ਜਿਹੇ ਪੱਤਿਆਂ ਵਾਲਾ ਜਿਹੜਾ ਆਮ ਬੀਜਦੇ ਨੇ ਤੇਲ ਵਾਸਤੇ। ਇਹ ਦੇਸੀ ਪੁਦੀਨਾ। ਇੱਥੋਂ ਹਰੇਕ ਸਾਲ ਕਈ ਜਣੇ ਜੜ੍ਹਾਂ ਪੱਟ ਕੇ ਲੈ ਕੇ ਜਾਣਗੇ ਲਾਉਣ ਨੂੰ, ਪਰ ਉਹਨਾਂ ਦੇ ਹਰੇਕ ਸਾਲ ਸੁੱਕ ਜਾਂਦਾ, ਪਾਣੀ ਉਹ ਨਹੀਂ ਪਾਉਣਾ ਯਾਰ ਜਦ। ਆਹ ਦੇਖ ਲਓ, 1992 ਦਾ ਇਸੇ ਜਗ੍ਹਾ ਤੇ ਆ, ਚੁੱਗੇ ਦੇ ਕੋਲ ਲਾਤਾ ਦੀ, ਇਹਨੂੰ ਪਾਣੀ ਪਾਈ ਜਾਈਦਾ। ਆਹ ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਫੈਲ ਰਿਹਾ ਆ। ਇੱਥੋਂ ਘੱਟੋ ਘੱਟ 15 ਘਰਾਂ ਨੇ ਲਿਜਾ ਲਿਜਾ ਕੇ ਚਟਣੀ ਕੁੱਟਣੀ ਆ। ਰੌਣਕ ਲੱਗੀ ਰਹਿੰਦੀ ਆ ਮੋਟਰ ਤੇ ਫਿਰ। ਇੱਧਰ ਬੀਜੀ ਆ ਮਿੱਤਰੋ ਆਪਣੀ ਥੋੜ੍ਹੀ ਜਿਹੀ ਹਲਦੀ, ਅੱਜ ਲੱਗੇ ਆ ਪੱਟਣ। ਸਾਲ ਭਰ ਕੰਮ ਵਧੀਆ ਦਿੰਦੀ ਆ। ਆਹ ਦੇਖੋ ਹੁਣ ਪੱਟਣ ਲੱਗੇ ਆ, ਪੰਜ ਸੱਤ ਵੱਟਾਂ ਬੀਜ ਲਈ ਦੀਆਂ ਨੇ। ਇਹ ਆਪਣੀ ਹੈਗੀ ਮੋਟਰ ਵਾਲੀ ਬਗੀਚੀ। ਹੁਣ ਹਲਦੀ ਬੀਜ ਕੇ ਉੱਤੇ ਲਾਵਾਂਗੇ ਆਪਾਂ ਇਹਦੇ ਕਰੇਲਿਆਂ ਕਰੂਲਿਆਂ ਦੀਆਂ ਬੇਲਾਂ।